ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ Sidhi Gal programme ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ Canadaਦੀਆਂ ਫੈਡਰਲ ਚੋਣਾਂ ਦੀ। 28 ਅਪ੍ਰੈਲ ਨੂੰ ਕੈਨੇਡਾ ਦੇ ਵਿੱਚ ਆਮ ਚੋਣਾਂ ਜਿਹੜੀਆਂ ਉਹ ਹੋਣ ਜਾ ਰਹੀਆਂ ਤੇ ਇਹਨਾਂ ਚੋਣਾਂ ਨੂੰ ਸਿਰਫ 2 ਹਫ਼ਤੇ ਉਹ ਰਹਿੰਦੇ ਨੇ। ਤੇ ਅੱਜ ਸਿਆਸੀ ਪਾਰਟੀਆਂ ਦਾ ਆਪੋ ਆਪਣੇ ਪੱਧਰ ਤੇ ਜ਼ੋਰਾਂ ਨਾਲ ਜਿਹੜਾ ਪ੍ਰਚਾਰ ਚੱਲ ਰਿਹਾ ਤੇ ਇਹਦੇ ਵਿੱਚ ਲਿਬਰਲ ਪਾਰਟੀ ਆਪਣੇ ਤੌਰ ਤੇ ਆਪੋ ਆਪਣੇ ਹਲਕੇ 'ਚ ਆਪਣੇ ਸਮਰਥਕਾਂ ਨੂੰ ਮਿਲ ਰਹੀ ਹੈ। ਉਹਦੇ ਨਾਲ ਹੀ ਕੰਜ਼ਰਵੇਟਿਵ ਪਾਰਟੀ ਜਿਹੜੀ ਹੈ ਉਹ ਆਪਣੇ ਸਮਰਥਕਾਂ ਨੂੰ ਜਿਹੜੀ ਉਹ ਮਿਲਦੀ ਨਜ਼ਰ ਆ ਰਹੀ ਹੈ। ਔਰ ਉਧਰੋਂ NDP ਦੇ ਜਗਮੀਤ ਸਿੰਘ ਹੋਣੀ ਵੀ ਅਲੱਗ-ਅਲੱਗ ਆਪੋ ਆਪਣੇ ਕੈਂਡੀਡੇਟਾਂ ਦੀ ਮਦਦ ਲਈ ਲੋਕਾਂ ਨੂੰ ਮਿਲ ਰਹੇ ਨੇ ਤੇ ਉਹ ਆਪੋ ਆਪਣੀ ਪਾਲਿਸੀਆਂ ਜਿਹੜੀਆਂ ਨੇ, ਆਪੋ ਆਪਣੇ ਮੈਨੀਫੈਸਟੋ ਜਿਹੜੇ ਨੇ ਜਾਂ ਆਪੋ ਆਪਣੇ ਜਿਹੜੇ ਪ੍ਰੋਗਰਾਮ ਨੇ, ਉਹ ਉਹਨਾਂ ਨਾਲ ਸ਼ੇਅਰ ਕਰ ਰਹੇ ਨੇ। ਇਸੇ ਤਰ੍ਹਾਂ ਕੈਨੇਡਾ ਦੇ ਵਿੱਚ ਪੰਜਾਬੀ ਮੂਲ ਦੇ ਉਮੀਦਵਾਰਾਂ ਦਾ ਵੀ ਪ੍ਰਚਾਰ ਅੱਜ ਕੱਲ੍ਹ ਬਹੁਤ ਜ਼ੋਰਾਂ ਤੇ ਹੈ। ਸੋ ਜੇ ਗੱਲ ਕਰੀਏ 45ਵੀਂ ਕੈਨੇਡੀਅਨ ਪਾਰਲੀਮੈਂਟ ਦੀਆਂ ਜਿਹੜੀਆਂ ਇਲੈਕਸ਼ਨਾਂ, ਉਹ 28 ਅਪ੍ਰੈਲ ਨੂੰ ਹੋਣ ਜਾ ਰਹੀਆਂ ਨੇ। ਸੋ ਆਪੋ ਆਪਣੇ ਖੇਤਰ ਵਿੱਚ ਚੋਣ ਪ੍ਰਚਾਰ ਜਿਹੜਾ ਉਹ ਬਹੁਤ ਜ਼ੋਰਾਂ ਤੇ ਜਿਹੜਾ ਅੱਜ ਕੱਲ੍ਹ ਚੱਲ ਰਿਹਾ। ਜੇ ਗੱਲ ਕਰਾਂ ਮੈਂ ਐਬਸਫੋਰਡ ਸਾਊਥ ਲੈਂਗਲੀ ਤੋਂ ਕੰਜ਼ਰਵੇਟਿਵ ਪਾਰਟੀ ਦੇ ਉਮੀਦਵਾਰ ਸੁਖਮਨ ਗਿੱਲ ਨੇ, ਤੇ ਸੁਖਮਨ ਗਿੱਲ ਨੇ ਆਪਣੇ ਏਰੀਏ 'ਚ ਆਪਣਾ ਜਿਹੜਾ ਦਫ਼ਤਰ ਆ ਉਹਦਾ ਉਦਘਾਟਨ ਕੀਤਾ ਔਰ ਨਾਲ ਹੀ ਉੱਥੇ ਸੰਬੋਧਨ ਕਰਦੇ ਹੋਏ ਸਮਰਥਕਾਂ ਨੂੰ ਦੱਸਿਆ ਕਿ ਮੈਂ ਇਸੇ ਇਲਾਕੇ 'ਚ ਮੇਰਾ ਜਨਮ ਹੋਇਆ ਤੇ ਮੇਰਾ ਪਾਲਣ ਪੋਸ਼ਣ ਇੱਥੇ ਹੋਇਆ ਤੇ ਮੈਂ ਪਹਿਲ ਦੇ ਆਧਾਰ ਤੇ ਇਸ ਆਪਣੇ ਇਲਾਕੇ ਨੂੰ ਵਿਕਾਸ ਕਰਨ 'ਚ ਕੋਈ ਕਮੀ ਜਿਹੜੀ ਆ ਉਹ ਨਹੀਂ ਛੱਡੂੰਗੀ। ਪਾਰਟੀ ਦੇ ਮੁਖੀ ਪੋਲੀਵੀਅਰ ਨੂੰ ਇਹ ਗੱਲ ਕਹੀ ਹੈ ਕਿ ਇੱਕ ਮਜ਼ਬੂਤ ਤੇ ਇੱਕ ਸਿਆਣੇ ਜਿਹੜੇ ਨੇ ਉਹ ਆਗੂ ਨੇ ਤੇ ਜੇ ਇਹਨਾਂ ਦੇ ਹੱਥਾਂ 'ਚ ਵਾਗਡੋਰ ਆਉਂਦੀ ਹੈ ਤੇ ਕੈਨੇਡਾ ਦੀਆਂ ਆਰਥਿਕ ਜਾਂ ਦੂਜੀਆਂ ਜਿਹੜੀਆਂ ਨੀਤੀਆਂ ਉਹਨਾਂ ਵੱਲੋਂ ਬਣਾਈਆਂ ਗਈਆਂ, ਉਹਨਾਂ ਦੇ ਉੱਤੇ ਪੂਰਾ ਜਿਹੜਾ ਪਹਿਰਾ ਉਹ ਦਿੱਤਾ ਜਾਏਗਾ ਔਰ ਆਰਥਿਕਤਾ ਚੋਂ ਬਾਹਰ ਜਿਹੜਾ ਉਹ ਕੈਨੇਡਾ ਨੂੰ ਕੱਢਿਆ ਜਾਏਗਾ। ਸੋ ਨਾਲ ਦੀ ਨਾਲ ਜੇ ਸਰੀ ਸੈਂਟਰ ਤੋਂ ਗੱਲ ਕਰਦੇ ਹਾਂ ਤਾਂ ਰਣਦੀਪ ਸਰਾਏ ਨੇ ਵੀ ਆਪਣੇ ਸਮਰਥਕਾਂ ਨੂੰ ਜਿਹੜਾ ਉਹ ਲਗਾਤਾਰ ਜਿਹੜੇ ਮਿਲਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਸਰੀ ਸੈਂਟਰ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਉਹ ਕੀਤਾ ਜਾਏਗਾ। ਔਰ ਜੇ ਮੈਂ ਗੱਲ ਕਰਾਂ ਬਰੈਂਪਟਨ ਈਸਟ ਤੋਂ ਮਨਿੰਦਰ ਸਿੱਧੂ ਲਿਬਰਲ ਪਾਰਟੀ ਦੇ ਨੇ, ਜਿਹੜੇ ਤੀਸਰੀ ਵਾਰ ਜਿਹੜੇ ਆ ਉਹ ਆਪਣੇ ਚੋਣ ਮੈਦਾਨ 'ਚ ਨੇ। ਤੇ ਇਸੇ ਹੀ ਤਰ੍ਹਾਂ ਨਿਊਟਨ ਸਰੀ ਤੋਂ ਜਿਹੜੇ ਸੁੱਖ ਧਾਲੀਵਾਲ ਨੇ, ਉਹ ਵੀ ਆਪਣੀ ਜਿਹੜੀ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਆਪੋ ਆਪਣੇ ਸਮਰਥਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਮਿਲਦੇ ਨਜ਼ਰ ਆ ਰਹੇ ਨੇ। ਸੋ ਇਸੇ ਤਰ੍ਹਾਂ ਜਿੰਨੀਆਂ ਵੀ ਸਾਡੀਆਂ ਤਿੰਨੇ ਰਾਜਸੀ ਪਾਰਟੀਆਂ ਨੇ, ਉਹ ਆਪੋ ਆਪਣੇ ਸਮਰਥਕਾਂ ਨੂੰ ਆਪਣੇ ਪ੍ਰੋਗਰਾਮ ਲੈ ਕੇ ਘਰੋਂ ਘਰੀ ਜਾਂ ਉਹਨਾਂ ਦੀਆਂ ਸਾਂਝੀਆਂ ਜਿਹੜੀਆਂ ਮੀਟਿੰਗਾਂ ਕਰਕੇ ਆਪਣੇ ਸਮਰਥਕਾਂ ਨੂੰ ਆਪਣੇ ਨਾਲ ਜੋੜਨ ਦਾ ਬਹੁਤ ਵੱਡਾ ਜਿਹੜਾ ਉਹ ਯਤਨ ਕੀਤਾ ਜਾ ਰਿਹਾ, ਕਿਉਂਕਿ ਸਿਰਫ 15 ਦਿਨ ਬਚੇ ਨੇ ਚੋਣਾਂ ਦੇ ਵਿੱਚ। ਸੋ ਇਸ ਕਰਕੇ ਉਹਨਾਂ ਦਾ ਜ਼ੋਰ ਪੂਰਾ ਲੱਗਾ ਹੋਇਆ। ਸੋ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਪੋਲ ਟਰੈਕਰ ਦੀ, ਤੇ ਪੋਲ ਟਰੈਕਰ ਦੀ ਜਿਹੜੀ 10 ਤਰੀਕ ਨੂੰ ਕੱਲ੍ਹ ਉਹਨਾਂ ਨੇ ਰਿਪੋਰਟ ਛਾਪੀ ਹੈ, ਉਹਦੇ ਵਿੱਚ ਜੇ ਮੈਂ ਗੱਲ ਕਰਦਾ ਤੇ ਉਹਦੇ 'ਚ ਉਹ ਕਹਿੰਦੇ ਨੇ ਲਿਬਰਲ ਜਿਹੜੀ ਹੈ, ਜਿਹੜੀ ਲੋਕਾਂ ਦੀ ਆਮ ਰਾਏ ਆ, ਜਿਹੜੀ ਆਪਣੇ ਪੋਲ ਟਰੈਕਰ ਵਾਲੇ ਨੇ ਦਿੱਤੀ ਹੈ, ਉਹ ਕਹਿੰਦੇ ਲਿਬਰਲ ਜਿਹੜੀ ਇਸ ਵੇਲੇ ਜਿਹੜੀ ਉਹਨਾਂ ਦੀ ਪੋਜੀਸ਼ਨ 10 2000 ਆਪਣੀ ਜਿਹੜੀ ਕੱਲ੍ਹ 10 ਅਪ੍ਰੈਲ ਲੰਘੀ ਆ, ਉਹ ਕਹਿੰਦੇ ਵੀ 43.9% ਜਿਹੜੇ ਲੋਕ ਨੇ ਉਹ ਲਿਬਰਲ ਨੂੰ ਜਿਹੜਾ ਪਸੰਦ ਕਰ ਰਹੇ ਨੇ। ਇਸੇ ਤਰ੍ਹਾਂ ਕੰਜ਼ਰਵੇਟਿਵ ਨੂੰ ਕਹਿੰਦੇ ਨੇ ਵੀ 37.3% ਜਿਹੜੇ ਨੇ ਲੋਕ ਪਸੰਦ ਕਰਦੇ ਨੇ ਤੇ NDP ਜਿਹੜੀ 8.6 ਤੇ ਹੈ ਤੇ ਜਿਹੜੀ ਆਪਣੀ ਕਿਊਬਿਕ ਜਿਹੜੀ ਹੈਗੀ ਆ ਉਹ 5.3% ਤੇ, ਤੇ ਇਸੇ ਤਰ੍ਹਾਂ ਗ੍ਰੀਨ ਪਾਰਟੀ ਦੀ 2.3% ਤੇ ਜਿਹੜੀ ਆ ਅੱਜ ਦੇ ਸਮੇਂ ਦੇ ਮੁਤਾਬਕ ਉਹ ਜਿਹੜੀ ਆ ਉਹਨਾਂ ਦੀ ਜਿਹੜੀ ਆ ਉਹ ਚੱਲ ਰਹੀ ਹੈ ਜਿਹੜੀ ਮੁਹਿੰਮ, ਜਾਂ ਲੋਕ ਉਹਨਾਂ ਨੂੰ ਇੰਨੇ ਪਰਸੈਂਟ ਜਿਹੜੇ ਸਮਰਥਨ ਦੇ ਰਹੇ ਨੇ। ਸੋ ਜੇ ਗੱਲ ਕਰਦੇ ਹਾਂ ਆਪਾਂ, ਇਹ ਆਮ ਜਿਹੜੀ ਹੈ ਉਹ ਲੋਕਾਂ ਦੀ ਇਹ ਰਾਏ ਆ ਵੀ 82% ਲੋਕਾਂ ਦੀ ਇਹ ਰਾਏ ਆ ਵੀ ਜਿਹੜੀ ਸਰਕਾਰ ਹੈ ਉਹ ਲਿਬਰਲ ਜਿਹੜੀ ਹੈ ਮਾਰਕ ਕਾਰਨੀ ਜੀ ਬਣਾਉਣਗੇ। ਉਹਨਾਂ ਕੋਲ 2% ਅਜਿਹੇ ਨੇ ਜਿਹੜੇ ਕਹਿੰਦੇ ਨੇ ਵੀ ਨਹੀਂ, ਇਹ ਹੋ ਸਕਦਾ ਪਰ ਪੱਕਾ ਕੋਈ ਯਕੀਨ ਨਹੀਂ। ਉਹ 2 12%, ਸੌਰੀ, 12%ਾਂ ਦਾ ਇਹ ਵਿਚਾਰ ਹੈ ਕਿ ਇਹ ਲਿਬਰਲ ਪਾਰਟੀ ਨਹੀਂ ਬਣਾ ਸਕਦੀ। ਸੋ ਇਸੇ ਤਰ੍ਹਾਂ ਜੇ ਗੱਲ ਕਰਾਂ ਤੇ 24% ਉਹ ਨੇ ਜਿਹੜੇ ਇਹ ਗੱਲ ਕਹਿੰਦੇ ਨੇ, 2%, ਸੌਰੀ, 2% ਇਹ ਕਹਿੰਦੇ ਨੇ ਵੀ ਕੰਜ਼ਰਵੇਟਿਵ ਜਿਹੜੀ ਪਾਰਟੀ ਆ ਉਹ ਉਹਦੇ ਪੋਲੀਵੀਅਰ ਜਿਹੜੇ ਨੇ ਉਹ ਪ੍ਰਧਾਨ ਮੰਤਰੀ ਬਣ ਸਕਦੇ ਨੇ, ਉਹ ਇਸ ਤੇ ਸਰਕਾਰ ਜਿਹੜੇ ਬਣਾ ਸਕਦੇ ਨੇ। ਲਿਬਰਲ ਪਾਰਟੀ ਦੀ ਜੇ ਗੱਲ ਕਰਦੇ ਆ ਤੇ ਕਿਊਬਿਕ ਤੇ ਐਟਲਾਂਟਿਕ ਜਿਹੜਾ ਕੈਨੇਡਾ ਹੈ, ਉਹਦੇ ਵਿੱਚ ਵੀ ਆਪਣੀ ਜਿਹੜੀ ਹੈ ਉਹ ਜਿਹੜੀ ਪਕੜ ਜਿਹੜੀ ਹੈ ਉਹ ਮਜ਼ਬੂਤ ਕਰਦੀ ਨਜ਼ਰ ਆਈ ਹੈ। ਤੇ ਇਸੇ ਤਰ੍ਹਾਂ ਕੰਜ਼ਰਵੇਟਿਵ ਵੀ ਇੱਕ ਵੱਡੀ ਲੀਡ ਦੇ ਤੌਰ ਤੇ ਉੱਥੇ ਕੰਮ ਜਿਹੜੀ ਆ ਉਹ ਕਰਦੀ ਨਜ਼ਰ ਆਉਂਦੀ ਆ। ਅੰਟਾਰੀਓ ਵਿੱਚ ਵੀ ਚੰਗਾ ਜਿਹੜਾ ਪ੍ਰਭਾਵ ਹੈ ਉਹ ਆਪਣੇ ਜਿਹੜੇ ਹੈਗੇ ਨੇ ਲਿਬਰਲ ਪਾਰਟੀ ਦਾ ਵਧੀਆ ਜਿਹੜਾ ਪ੍ਰਭਾਵ ਆ ਉਹ ਹੁਣ ਚੱਲਦਾ ਨਜ਼ਰ ਜਿਹੜਾ ਆ ਰਿਹਾ। ਇਸੇ ਤਰ੍ਹਾਂ ਕੰਜ਼ਰਵੇਟਿਵ ਪਾਰਟੀ ਦਾ ਜਿਹੜਾ ਹੈ ਪ੍ਰਭਾਵ ਜ਼ਿਆਦਾ ਹੈ ਉਹ ਅਲਬਰਟਾ ਤੇ ਜਿਹੜੀ ਹੈਗੀ ਆ ਸਾਡੀ ਕਿਊਬਿਕ ਤੇ ਮੌਂਟਰੀਅਲ, ਜਿਹੜਾ ਸਾਡਾ ਮੌਂਟਰੀਅਲ ਹੈ, ਉਸ ਪਾਸੇ ਇਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਜ਼ਿਆਦਾ ਜਿਹੜਾ ਨਜ਼ਰ ਆ ਰਿਹਾ। BC ਦੇ ਵਿੱਚ ਜ਼ਿਆਦਾ ਜਿਹੜੇ ਜ਼ਿਆਦੇ ਆ, ਉਹ ਲਿਬਰਲ ਪਾਰਟੀ ਨੂੰ ਅੱਜ ਜਿਹੜਾ ਸਪੋਰਟ ਹੈ। ਅੱਜ ਦੇ 10 ਤਰੀਕ ਤੱਕ ਜਿਹੜਾ BC ਦੇ ਵਿੱਚ, ਬ੍ਰਿਟਿਸ਼ ਕੋਲੰਬੀਆ 'ਚ ਲਿਬਰਲ ਨੂੰ ਜਿਹੜਾ ਉਹ ਸਪੋਰਟ ਜਿਹੜੀ ਮਿਲਦੀ ਨਜ਼ਰ ਆਉਂਦੀ ਆ। ਜੇ ਆਪਾਂ ਨਜ਼ਰ ਮਾਰਦੇ ਹਾਂ ਇਹ ਸੀਟਾਂ ਦੀ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਟੋਟਲ ਸੀਟਸ ਹੈਗੀਆਂ ਨੇ, 343 ਦੇ ਕਰੀਬ ਸਾਡੀਆਂ ਜਿਹੜੀਆਂ ਉਹ ਸੀਟਾਂ ਨੇ, ਜਿਹੜੀਆਂ ਇਸ ਪਾਰਲੀਮੈਂਟ ਦੀਆਂ, ਸੰਸਦ ਦੀਆਂ ਜਿਹੜੀਆਂ ਸੀਟਾਂ ਨੇ, ਜਿਹਦੇ ਉੱਤੇ 28 ਅਪ੍ਰੈਲ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ। ਤੇ ਉਹਦੇ ਵਿੱਚੋਂ ਜੇ BC ਦੀ ਗੱਲ ਕਰਦੇ ਹਾਂ ਤੇ BC 'ਚ 43 ਸੀਟਾਂ ਨੇ। ਤੇ BC ਦੇ ਵਿੱਚੋਂ ਜਿਹੜੀ ਆਮ ਜਿਹੜਾ ਪੋਲ ਟਰੈਕਰ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਆ, ਉਹ ਕਹਿੰਦੇ ਨੇ ਵੀ BC ਦੇ ਵਿੱਚ 20 ਤੋਂ 26 ਸੀਟਾਂ ਜਿਹੜੀ ਆ ਉਹ BC ਦੇ ਵਿੱਚ ਲਿਬਰਲ ਜਿਹੜੀ ਲਿਜਾ ਸਕਦੀ ਆ। ਔਰ ਇਸੇ ਤਰ੍ਹਾਂ ਕੰਜ਼ਰਵੇਟਿਵ ਪਾਰਟੀ ਜਿਹੜੀ ਆ, ਉਹ 15 ਤੋਂ 20 ਜਿਹੜੀਆਂ ਸੀਟਾਂ ਤੇ ਉਹਨਾਂ ਦਾ ਜਿਹੜਾ ਅੰਦਾਜ਼ਾ ਜਿਹੜਾ ਉਹ ਲੱਗ ਰਿਹਾ। ਸੋ ਨਾਲ ਦੀ ਨਾਲ NDP ਨੂੰ ਉਹ 0 ਤੋਂ 4 ਸੀਟਾਂ ਦਿੰਦੀ ਹੈ। ਤੇ ਜੇ ਆਪਾਂ ਗੱਲ ਕਰੀਏ ਗ੍ਰੀਨ ਪਾਰਟੀ ਦੀ, ਤੇ ਉਹਨੂੰ 0 ਤੋਂ 1 ਜਿਹੜੀ ਸੀਟ ਆ ਉਹ ਦਿੰਦੀ ਹੈ। ਤੇ PPC ਜਿਹੜੀ ਆ, ਉਹਨੂੰ ਵੀ ਨਿਲ ਸਮਝਦੀ ਹੈ, 0-0 ਦਿੰਦੀ ਹੈ। ਔਰ ਨਾਲ ਦੀ ਨਾਲ ਅਦਰ ਜਿਹੜੇ ਨੇ, ਉਹਨਾਂ ਨੂੰ ਜਿਹੜੀ ਹੈ ਉਹ ਇੱਕ ਸੀਟ ਤੇ ਜਿੱਤਣ ਦੀ ਜਿਹੜੀ ਆ ਉਹਨਾਂ ਦੀ ਸੰਭਾਵਨਾ ਬਣੀ ਹੋਈ ਹੈ। ਸੋ ਜੇ ਅਲਬਰਟਾ ਦੀ ਗੱਲ ਕਰਦੇ ਆ ਤੇ ਉੱਥੇ 37 ਸੀਟਾਂ ਨੇ ਪਾਰਲੀਮੈਂਟ ਦੀਆਂ, ਤੇ ਉਹਨਾਂ ਦੇ ਵਿੱਚੋਂ ਜੇ ਲਿਬਰਲ ਦੀ ਗੱਲ ਕਰੀਏ ਤੇ 6 ਤੋਂ 11 ਸੀਟਾਂ ਲਿਬਰਲ ਜਿਹੜੀ ਲਿਜਾ ਸਕਦੀ ਹੈ। ਤੇ ਜੇ ਕੰਜ਼ਰਵੇਟਿਵ ਦੀ ਗੱਲ ਕਰਦੇ ਆ ਤੇ 24 ਤੋਂ 30 ਸੀਟਾਂ ਜਿਹੜੀਆਂ ਉਹ ਲਿਜਾ ਸਕਦੀ ਆ। ਇਸੇ ਤਰ੍ਹਾਂ ਜੇ ਗੱਲ ਕਰਦੇ ਆ ਆਪਾਂ NDP ਦੀ, ਤੇ ਉਹ ਇੱਕ ਜਾਂ ਦੋ ਸੀਟਾਂ ਉਹ ਜਿਹੜੀਆਂ ਨੇ ਉਹ ਲਿਜਾ ਸਕਦੀ ਆ ਉੱਥੋਂ, ਜਿਹੜਾ ਉਹਨਾਂ ਦਾ ਟਰੈਕਰ ਪੋਲ ਦਾ ਜਿਹੜਾ ਅੰਦਾਜ਼ੇ ਨੇ ਜਿਹੜੇ ਕੱਲ੍ਹ 10 ਤਰੀਕ ਨੂੰ ਉਹਨਾਂ ਨੇ ਪ੍ਰਕਾਸ਼ਿਤ ਕੀਤੇ ਨੇ। ਸੋ ਜੇ ਗੱਲ ਕਰੀਏ ਗ੍ਰੀਨ ਪਾਰਟੀ ਦੀ ਤੇ ਉਹ 0-0 ਤੇ ਆ। ਇਸੇ ਤਰ੍ਹਾਂ PPC ਆ, ਉਹ 0-0 ਤੇ ਆ, ਅਦਰ ਵਾਲੇ ਵੀ ਜਿਹੜੇ ਆ 0-0 ਤੇ ਹੀ ਉਹ ਦਿਖਾਉਂਦੀ ਆ। ਇਸੇ ਤਰ੍ਹਾਂ ਸਸਕੈਚੁਅਨ ਤੇ ਮੌਂਟਰੀਅਲ 'ਚ ਜੇ ਉਹਦੀ ਗੱਲ ਕਰਦੇ ਆ ਤੇ 28 ਸੀਟਾਂ ਉੱਥੇ ਹੈਗੀਆਂ ਨੇ। ਤੇ ਜੇ 28 ਚੋਂ ਜਿਹੜੀ ਲਿਬਰਲ ਹੈ ਉਹ 6 ਤੋਂ 9 ਉਹ ਦਿਖਾਉਂਦੇ ਆ। ਤੇ ਜੇ ਕੰਜ਼ਰਵੇਟਿਵ ਦੀ ਗੱਲ ਕਰਦੇ ਆ ਤੇ 18 ਤੋਂ 20 ਸੀਟਾਂ ਜਿਹੜੀਆਂ ਨੇ ਕੰਜ਼ਰਵੇਟਿਵ ਪਾਰਟੀ ਨੂੰ ਮਿਲਣ ਦੀ ਜਿਹੜੀ ਆ ਉਹ ਅੰਦਾਜ਼ਾ ਜਿਹੜਾ ਉਹਨਾਂ ਲਾਇਆ ਵੀ ਇੰਨੀਆਂ ਸੀਟਾਂ ਇਹਨਾਂ ਨੂੰ ਮਿਲ ਸਕਦੀਆਂ ਨੇ। ਤੇ NDP ਨੂੰ ਸਿਰਫ ਤਿੰਨ ਸੀਟਾਂ, 0 ਤੋਂ 3 ਜਿਹੜੀ ਸੀਟਾਂ ਮਿਲਣ ਦੀ ਸੰਭਾਵਨਾ ਹੈ। ਗ੍ਰੀਨ ਪਾਰਟੀ ਨੂੰ ਵੀ ਕੋਈ ਨਹੀਂ ਉੱਥੇ ਦਿਖਾਇਆ ਜਾਂਦਾ ਔਰ PPC ਨੂੰ ਵੀ ਕੋਈ ਨਹੀਂ ਦਿਖਾਉਂਦੇ ਔਰ ਅਦਰ ਨੂੰ ਵੀ ਉੱਥੇ ਜਿਹੜੀ ਆ ਕੋਈ ਸੀਟ ਮਿਲਣ ਦੀ ਸੰਭਾਵਨਾ ਨਹੀਂ ਆ। ਇਸੇ ਤਰ੍ਹਾਂ ਜੇ ਅੰਟਾਰੀਓ ਦੀ ਗੱਲ ਕਰਦੇ ਆ ਤੇ ਅੰਟਾਰੀਓ 'ਚ 122 ਸੀਟਾਂ ਨੇ ਪਾਰਲੀਮੈਂਟ ਦੀਆਂ। 122 ਸੀਟਾਂ ਦੇ ਵਿੱਚੋਂ ਜਿਹੜੀ ਲਿਬਰਲ ਹੈ ਉਹਨੂੰ 78 ਤੋਂ 88 ਸੀਟਾਂ ਦਾ ਅੰਦਾਜ਼ਾ ਜਿਹੜਾ ਉਹ ਲਾਇਆ ਜਾ ਰਿਹਾ ਤੇ ਕੰਜ਼ਰਵੇਟਿਵ ਨੂੰ 33 ਤੋਂ 40 ਸੀਟਾਂ ਦਾ ਜਿਹੜਾ ਅੰਦਾਜ਼ਾ ਜਿਹੜਾ ਲਾਇਆ ਗਿਆ। ਇਸੇ ਤਰ੍ਹਾਂ NDP ਨੂੰ 0 ਤੋਂ 3 ਸੀਟਾਂ, ਗ੍ਰੀਨ ਨੂੰ ਕੋਈ ਨਹੀਂ, PPC ਨੂੰ ਕੋਈ ਨਹੀਂ ਤੇ ਅਦਰ ਨੂੰ ਵੀ ਕੋਈ ਜਿਹੜੀ ਸੀਟ ਆ ਉਹ ਨਹੀਂ ਦਿੱਤੀ ਗਈ। ਜੇ ਐਟਲਾਂਟਿਕ ਦੀ ਗੱਲ ਕਰਦੇ ਆ ਤੇ ਉੱਥੇ 78 ਸੀਟਾਂ ਨੇ ਉਹਨਾਂ 78 ਦੇ ਵਿੱਚੋਂ ਜਿਹੜੀ, ਸੌਰੀ, ਕਿਊਬਿਕ ਦੀ ਗੱਲ ਕਰਦੇ ਹਾਂ, ਕਿਊਬਿਕ ਦੇ ਵਿੱਚ 78 ਸੀਟਾਂ ਨੇ ਤੇ ਉਹਨਾਂ ਚੋਂ ਲਿਬਰਲ ਕੋਲ ਸਿਰਫ ਜਿਹੜੀਆਂ ਦਿਖਾਉਂਦੇ ਨੇ, ਉਹ ਦਿਖਾਉਂਦੇ ਨੇ 41 ਤੋਂ ਲੈ ਕੇ 49 ਸੀਟਾਂ ਜਿਹੜੀਆਂ ਉਹ ਦਿਖਾਈਆਂ ਜਾਂਦੀਆਂ ਕਿਊਬਿਕ ਦੇ ਵਿੱਚ, ਤੇ ਕੰਜ਼ਰਵੇਟਿਵ ਨੂੰ 12 ਤੋਂ 14। ਇਸੇ ਤਰ੍ਹਾਂ ਕਿਊਬਿਕ ਦੀ ਜਿਹੜੀ ਪਾਰਟੀ, ਖੇਤਰੀ ਪਾਰਟੀ ਉਹਨਾਂ ਦੀ, ਉਹ 14 ਚੋਂ 23 ਸੀਟਾਂ ਦੀ ਗੱਲ ਜਿਹੜੀ ਆ ਉਹ ਕੀਤੀ ਜਾਂਦੀ ਆ ਵੀ ਇਹਨਾਂ ਕਿਊਬਿਕ ਵਾਲਿਆਂ ਨੂੰ 14 ਤੋਂ 23 ਸੀਟਾਂ ਜਿਹੜੀਆਂ ਮਿਲਣ ਦੀ ਸੰਭਾਵਨਾ। ਇਸੇ ਤਰ੍ਹਾਂ NDP ਨੂੰ ਇੱਕ ਤੋਂ ਦੋ ਸੀਟਾਂ ਨੇ ਔਰ ਜਿਹੜੀ ਗ੍ਰੀਨ ਪਾਰਟੀ ਆ, ਉਹਨੂੰ ਵੀ ਕੋਈ ਸੀਟ ਨਹੀਂ ਮਿਲਦੀ ਨਜ਼ਰ ਆ ਰਹੀ ਔਰ PPC ਨੂੰ ਵੀ ਕੋਈ ਸੀਟ ਮਿਲਦੀ ਨਜ਼ਰ ਨਹੀਂ ਆ ਰਹੀ ਤੇ ਅਦਰਸ ਨੂੰ ਵੀ ਕੋਈ ਸੀਟ ਮਿਲਦੀ ਨਹੀਂ ਆ ਰਹੀ। ਤੇ ਜੇ ਹੁਣ ਗੱਲ ਕਰੀਏ ਐਟਲਾਂਟਿਕ ਦੀ, ਤੇ ਉਹ ਐਟਲਾਂਟਿਕ ਕੈਨੇਡਾ ਦੇ ਵਿੱਚ 32 ਸੀਟਾਂ ਨੇ। ਉਹਨਾਂ 32 ਦੇ ਵਿੱਚੋਂ ਜਿਹੜੀ ਆ ਲਿਬਰਲ 26 ਤੋਂ 28 ਸੀਟਾਂ ਦੀ ਦੱਸੀ ਗਈ ਆ ਔਰ ਕੰਜ਼ਰਵੇਟਿਵ ਨੂੰ ਚਾਰ ਤੋਂ ਛੇ ਦੱਸਿਆ ਗਿਆ ਔਰ ਬਾਕੀ ਜਿਹੜੀਆਂ NDP ਜਾਂ PPC ਜਾਂ ਅਦਰ, ਇਹਨਾਂ ਨੂੰ ਕੋਈ ਵੀ ਸੀਟ ਜਿਹੜੀ ਆ ਜਾਂ ਗ੍ਰੀਨ ਪਾਰਟੀ ਨੂੰ ਕੋਈ ਵੀ ਸੀਟ ਜਿਹੜੀ ਆ ਉਹ ਨਹੀਂ ਦੱਸੀ ਗਈ। ਸੋ ਇਸ ਤਰ੍ਹਾਂ ਲਗਾਤਾਰ ਜਿਹੜੇ ਸਾਡਾ ਇਹ ਚੋਣ ਪ੍ਰਚਾਰ ਜਿਹੜੀ ਹੈ ਉਹ ਅੱਗੇ ਵੱਧਦੀ ਨਜ਼ਰ ਆ ਰਹੀ ਹੈ। ਸੋ ਹੁਣ ਦੇਖਣਾ ਇਹ ਹੈ ਕਿ 28 ਤਰੀਕ ਨੂੰ ਉਹ ਕਿਹੜੀ ਪਾਰਟੀ ਹੈ ਜਿਹੜੀ ਪਾਰਟੀ ਆਪਣੀ ਸਰਕਾਰ ਜਿਹੜੀ ਹੈ ਉਹ ਬਹੁਸੰਮਤੀ ਨਾਲ ਬਣਾਉਂਦੀ ਹੈ। ਜੇ ਪਿੱਛੇ ਗੱਲ ਕਰਦੇ ਹਾਂ ਆਪਾਂ 2015 ਤੋਂ, 2019 ਜਾਂ 19 ਤੋਂ ਲੈ ਕੇ 24 ਤੱਕ ਦੀ ਜਿਹੜੀ, 25 ਤੱਕ ਦੀ ਜਿਹੜੀ ਸਾਡੀ ਸਰਕਾਰ ਸੀ, ਟਰੂਡੋ ਦੀ ਸਰਕਾਰ ਸੀ, ਉਹ ਭਾਵੇਂ ਘੱਟ ਗਿਣਤੀ ਦੀ ਸਰਕਾਰ ਸੀ, ਪਰ ਉਸ ਘੱਟ ਗਿਣਤੀ ਦੀ ਸਰਕਾਰ ਨੂੰ NDP ਦੇ ਜਿਹੜੇ ਜਗਮੀਤ ਸਿੰਘ ਹੈ, ਉਹਨਾਂ ਦੇ ਸਪੋਰਟ ਦੇ ਨਾਲ ਜਿਹੜੀ ਆ, ਉਹਨਾਂ ਦੀ ਹਮਾਇਤ ਦੇ ਨਾਲ ਜਿਹੜੀ ਸਰਕਾਰ ਉਹ ਬਣਾਈ ਗਈ ਸੀ ਤੇ ਉਹ ਘੱਟ ਗਿਣਤੀ ਦੀ ਸਰਕਾਰ ਅਖਵਾਈ ਗਈ ਸੀ। ਸੋ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਜਸਟਿਨ ਟਰੂਡੋ ਨੇ ਜਦੋਂ ਅਸਤੀਫਾ ਦਿੱਤਾ ਤੇ ਉਹਦੇ ਤੋਂ ਬਾਅਦ ਮਾਰਕ ਕਾਰਨੀ ਜੀ ਆਉਂਦੇ ਨੇ ਤੇ ਮਾਰਕ ਕਾਰਨੀ ਜੀ ਦਾ ਜੋ ਪ੍ਰਭਾਵ ਲੋਕਾਂ 'ਚ ਜਾ ਰਿਹਾ ਵੀ ਮਾਰਕ ਕਾਰਨੀ ਜੀ ਇੱਕ ਪੜ੍ਹੇ ਲਿਖੇ ਗ੍ਰੈਜੂਏਟ ਨੇ ਔਰ ਉਹ ਜਿਹੜੀ ਆਪਣੇ ਨੇ ਮਾਸਟਰੀ ਕੀਤੀ ਹੋਈ ਆ ਔਰ ਡਾਕਟੋਰੇਟ ਨੇ ਔਰ ਈਵਨ ਇੱਥੋਂ ਤੱਕ ਕਿ ਵੀ ਉਹ ਗਵਰਨਰ ਜਿਹੜੇ ਆ ਉਹ ਬੈਂਕ ਆਫ ਕੈਨੇਡਾ ਦੇ ਜਿਹੜੇ ਆ ਉਹ ਗਵਰਨਰ ਰਹਿ ਚੁੱਕੇ ਨੇ ਤੇ ਆਰਥਿਕ ਤੌਰ ਦੇ ਉੱਤੇ ਇਕਨੋਮਿਸਟ ਹੋਣ ਕਰਕੇ ਉਹ ਆਰਥਿਕਤਾ ਨੂੰ ਚੰਗੀ ਤਰ੍ਹਾਂ ਇਹ ਸਮਝਦੇ ਨੇ ਵੀ ਇਸ ਦੇਸ਼ ਨੂੰ ਕਿਵੇਂ ਚਲਾਇਆ ਜਾਣਾ। ਸਮੱਸਿਆ ਇਸ ਗੱਲ ਦੀ ਕਿ ਅੱਜ ਕੈਨੇਡਾ ਦੇ ਅੰਦਰ ਅਨੇਕਾਂ ਹੀ ਸਮੱਸਿਆਵਾਂ ਨੇ, ਜਿਨ੍ਹਾਂ ਚੋਂ ਮਹਿੰਗਾਈ ਟੌਪ ਤੇ ਹੈ। ਇੱਥੋਂ ਦੀ ਇਮੀਗ੍ਰੇਸ਼ਨ ਪਾਲਿਸੀ ਜਿਹੜੀ ਆ, ਉਹਦਾ ਕੀ ਬਣੇਗਾ, ਐਮਰਜੈਂਸੀ ਇਮੀਗ੍ਰੇਸ਼ਨ ਪਾਲਿਸੀ ਨੂੰ ਕਿੱਦਾਂ ਲੈਣਗੇ, ਜਾਂ ਜਿਹੜੇ ਲੋਕ ਅੱਜ ਘਰਾਂ ਤੋਂ ਜਿਹੜੇ ਇੰਨੀ ਮਹਿੰਗਾਈ ਕਰਕੇ ਆਪਣੇ ਨਵੇਂ ਘਰ ਖਰੀਦ ਨਹੀਂ ਸਕਦੇ, ਬੇਰੁਜ਼ਗਾਰੀ ਦਾ ਬਹੁਤ ਵੱਡਾ ਇਸ਼ੂ ਹੈ। ਔਰ ਨਾਲ ਦੀ ਨਾਲ ਗੁਆਂਢੀ ਜਿਹੜਾ ਵੱਡਾ ਭਰਾ ਸੀ ਅਮਰੀਕਾ, USA, USA ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਆਰਥਿਕ ਨੀਤੀਆਂ ਇੰਨੀਆਂ ਸਖਤ ਕਰ ਦਿੱਤੀਆਂ ਗਈਆਂ ਕਿ ਜਿੱਥੇ ਟੈਰਿਫ ਵੀ ਲਾਉਣ ਦੇ ਜਿਹੜੇ ਨੇ ਉਹ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਔਰ ਬਾਰ-ਬਾਰ ਇਹਨੂੰ ਇਗਨੋਰ ਕੀਤਾ ਜਾ ਰਿਹਾ ਔਰ ਬਾਰ-ਬਾਰ ਇਸ ਗੱਲ ਤੇ ਪਹਿਰਾ ਦਿੱਤਾ ਜਾਂਦਾ ਕਿ ਇਹ ਕੈਨੇਡਾ ਜਿਹੜਾ ਉਹ ਅਮਰੀਕਾ ਦਾ 51ਵਾਂ ਸੂਬਾ, ਨਾ ਕਿ ਕੈਨੇਡਾ ਇੱਕ ਦੇਸ਼ ਹੈ। ਸੋ ਇਹਨਾਂ ਸਾਰਿਆਂ ਚੀਜ਼ਾਂ ਦਾ ਮੁਕਾਬਲਾ ਕਰਨਾ ਇੱਕ ਬਹੁਤ ਵੱਡਾ ਜਿਹੜਾ ਉਹ ਸਮੱਸਿਆ ਜਿਹੜੀ ਹੈ ਇਹਨਾਂ ਰਾਜਸੀ ਇਹ ਪਾਰਟੀਆਂ ਦੇ ਜਿਹੜੀ ਉਹ ਸਾਹਮਣੇ ਖੜ੍ਹੀ ਹੈ। ਉਹਦੇ 'ਚ ਚਾਹੇ ਜੇ ਗੱਲ ਕਰਦੇ ਹਾਂ ਆਪਾਂ ਮਾਰਕ ਕਾਰਨੀ ਦੀ ਜਾਂ ਪੀਅਰ ਪੋਲੀਵੀਅਰ ਦੀ, ਤਾਂ ਦੋਨੇ ਜਾਂ NDP, ਭਾਵੇਂ ਕਿ ਲੋਕਾਂ 'ਚ ਇਹ ਗੱਲ ਯਤਨ ਕਰ ਰਹੇ ਨੇ ਜਾਣ ਦਾ ਵੀ ਅਸੀਂ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਣ ਵਾਸਤੇ ਇੱਕ ਮੁੱਠ ਹਾਂ। ਸੋ ਅੱਗੇ ਵੇਖਣਾ ਹੈ ਕਿ ਕਿਹੜੀ ਧਿਰ ਨੂੰ ਜਿਹੜੀ ਆ ਬਹੁਮਤ ਮਿਲਦਾ ਹੈ ਤੇ ਬਹੁਮਤ ਤੋਂ ਬਾਅਦ ਸਰਕਾਰ ਕਿਹਦੀ ਬਣਦੀ ਹੈ, ਇਹ 28 ਤਰੀਕ ਤੋਂ ਬਾਅਦ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਉਦੋਂ ਤੱਕ ਲਗਾਤਾਰ ਜਿਹੜੀਆਂ ਰਾਜਸੀ ਧਿਰਾਂ ਨੇ, ਤਿੰਨੇ ਹੀ ਆਪੋ ਆਪਣੇ ਸਮਰਥਕਾਂ ਨੂੰ ਮਿਲ ਰਹੀਆਂ ਨੇ ਔਰ ਆਪੋ ਆਪਣਾ ਪ੍ਰਭਾਵ ਲੋਕਾਂ 'ਚ ਜਾਣ ਦਾ ਜਿਹੜਾ ਯਤਨ ਹੋ ਰਿਹਾ ਔਰ ਦੇਖਦੇ ਹਾਂ ਕਿ ਊਠ ਕਿਸ ਪਾਸੇ ਨੂੰ ਜਿਹੜਾ ਉਹ ਪਲਟਦਾ। ਸੋ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਇੱਕ ਨਵੀਂ ਜਿਹੜੀ ਹੋਰ ਜਾਣਕਾਰੀ ਲੈ ਕੇ ਜਲਦੀ ਮੈਂ ਤੁਹਾਡੇ ਸਾਹਮਣੇ ਆਵਾਂਗਾ। ਸੋ ਉਦੋਂ ਤੱਕ ਮੈਨੂੰ, ਨਿਰੰਜਣ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।